ਕੱਟ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਆਏ ਹੋ ਇਲੈਕਸ਼ਨ ਮਹਿੰਮ ਦੀ ਆਗਾਜ਼ ਇਹਨੂੰ ਮੰਨ ਸਕਦੇ ਹੋ ਜਿਹਦੇ ਚ ਮੈਨੀਫੈਸਟੋ ਵਾਸਤੇ ਆ ਜਿਹੜੇ ਹੁਣ ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਖੜੇ ਹੈ ਉਹਦੇ ਵਿੱਚ ਬੀਜੇਪੀ ਦਾ ਸੰਕਲਪ ਪੱਤਰ ਜਿਹਨੂੰ ਅੱਜ ਪਿੰਡ ਦੇ ਸੱਤ-ਸੱਤ ਦੇ ਅੰਦਰ ਜਿਸ ਤਰ੍ਹਾਂ ਗੱਲ ਹੋ ਰਹੀ ਹੈ ਮੋਦੀ ਕੀ ਗਾਰੰਟੀ ਉਹ ਕਿਹੜੀਆਂ ਗਾਰੰਟੀਆਂ ਹੈ ਉਹ ਗਾਰੰਟੀਆਂ ਵਾਸਤੇ ਲੋਕਾਂ ਦੇ ਸੁਝਾਅ ਲੈ ਕੇ ਉਹਦੇ ਬਾਅਦ ਉਹਦੀ ਗਰਾਊਂਡ ਦੇ ਉੱਤੇ ਇੰਪਲੀਮੈਂਟੇਸ਼ਨ ਕਿਸ ਤਰ੍ਹਾਂ ਹੋ ਸਕਦੀ ਹੈ ਉਹਦੇ ਵਾਸਤੇ ਸਰਕਾਰ ਕੋਲ سرمਾਇਆ ਹੈ ਉਹਦੇ ਲੌਂਗ ਟਰਮ ਇੰਪਲੀਕੇਸ਼ਨਸ ਦੇਸ਼ ਦੀ ਵਿਕਸਿਤ ਭਾਰਤ ਦੀ ਜਿਹੜੀ ਯਾਤਰਾ ਹੈ ਉਹਦੇ ਵਿੱਚ ਉਸ ਦਾ ਯੋਗਦਾਨ ਉਹਦੇ ਵਾਸਤੇ ਰਿਸੋਰਸਸ ਮੋਬਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਹੈ ਤੇ ਉਹ ਗਰੰਟੀਆਂ ਕੀਤੀਆਂ ਜਾਣ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕਦਾ ਹੈ ਅੱਜ ਦੇ ਦਿਨ ਮੇਨ ਬਾਕੀ ਦਾ ਇਲੈਕਸ਼ਨ ਦੇ ਅੰਦਰ ਹਰੇਕ ਕੋ ਪਾਰਟੀਆਂ ਆਪਣੇ ਨਾਰੇ ਬਣਾਉਂਦੀਆਂ ਪਰ ਮੈਂ ਸਮਝਦਾ ਜਿਹੜਾ ਇੱਕ ਟੈਗ ਲਾਈਨ ਅੱਜ ਮੋਦੀ ਸਾਹਿਬ ਤੇ ਬੀਜੇਪੀ ਦੇ ਨਾਲ ਜਿਹੜੀ ਜੁੜਦੀ ਹੈ ਉਹ ਹੈ ਹਮ ਵਾਅਦੇ ਨਹੀਂ ਹਮ ਹਕੀਕਤ ਬੁਣਤੇ ਹਾਂ ਉਹਨਾਂ ਵਾਅਦਿਆਂ ਨੂੰ ਹਕੀਕਤ 'ਚ ਕਿਵੇਂ ਕਨਵਰਟ ਕਰਨਾ ਹੈ ਉਹ ਸਿਰਫ ਉਹੀ ਵਾਅਦੇ ਕੀਤੇ ਜਾਣਗੇ ਉਹੀ ਗਰੰਟੀਆਂ ਦਿੱਤੀਆਂ ਜਾਣਗੀਆਂ ਵਾਅਦੇ ਨਹੀਂ ਹੋਣੇ ਗਰੰਟੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕੇ ਅਮਲ ਕੀਤਾ ਜਾ ਸਕੇ ਇਸ ਤਰ੍ਹਾਂ ਨਹੀਂ ਵੀ ਆ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਜਿਸ ਤਰ੍ਹਾਂ ਝੂਠ ਬੋਲ ਕੇ ਵੀ ਐ 20000 ਕੱਢ ਲਾਂਗੇ ਇਥੋਂ 40000 ਕਰੋੜ ਰੁਪਏ ਕੱਢ ਲਾਂਗੇ ਤੇ ਜਦੋਂ ਕੱਢਣ ਦਾ ਸਮਾਂ ਆਇਆ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪੈਸੇ ਕੱਢ ਕੇ ਦਿੱਲੀ ਲੈ ਗਏ ਪੈਸੇ ਤਾਂ ਜਰੂਰ ਆਏ ਚਾਹੇ ਰੇਤਾ ਵੀ ਕਿ ਹੈ ਚਾਹੇ दारू ਵੀ ਕੀ ਹੈ ਪਰ ਪੈਸੇ ਜਿਹੜੇ ਹੈ ਪੰਜਾਬ ਦੇ ਲੋਕਾਂ ਦੇ ਖਜ਼ਾਨੇ 'ਚ ਨਹੀਂ ਆਏ ਪੈਸੇ ਚਲੇ ਗਏ ਕੇਜਰੀਵਾਲ ਸਾਹਿਬ ਦੀ ਸਰਕਾਰ ਤੇ ਉੱਥੇ ਜਿਹੜੇ ਇਹਨਾਂ ਦੇ ਹਾਈ ਕਮਾਂਡ ਬੈਠੀ ਸੀ ਆਮ ਆਦਮੀ ਪਾਰਟੀ ਜੀ ਉੱਥੇ ਚਲੇ ਗਏ ਉਸ ਕਿਸਮ ਦੀ ਫਰਜੀ ਗਾਰੰਟੀਆਂ ਨਹੀਂ ਮੋਦੀ ਕੀ ਗਾਰੰਟੀ ਜਿਹੜਾ ਬ੍ਰਾਂਡ ਨੇਮ ਹੈ ਉਹਨੂੰ ਨਿਗਾਹ 'ਚ ਰੱਖ ਕੇ ਉਹ ਲੋਕਾਂ ਦੇ ਸੁਝਾਅ ਲਿੱਤੇ ਜਾਣਗੇ ਉਹਦੇ ਵਾਸਤੇ ਹਰੇਕ 13 ਦੀ 13 ਸਾਡੀ ਜਿਹੜੀ ਕੌਨਸਟਿਟੂਐਂਸੀਜ਼ ਹੈਗੀਆਂ ਉਹਦੇ 'ਚ ਦੋ-ਦੋ ਵੈਨਸ ਜਾਣਗੀਆਂ ਉਹਦੇ 'ਚ ਇੱਕ ਨੰਬਰ ਵੀ ਦਿੱਤਾ ਜਾਊਗਾ ਜਿਹਦੇ ਉੱਤੇ ਸਾਰੇ ਲੋਕ ਆਪਣਾ ਕੋਈ ਮਿਸਟ ਕਾਲ ਦੇ ਕੇ ਉਹਦੇ ਬਾਅਦ ਦੁਬਾਰਾ ਕਾਲ ਵਾਪਿਸ ਆਊਗੀ ਤੁਸੀਂ ਉਹਦੇ 'ਚ ਵੌਇਸ ਰਿਕਾਰਡਿੰਗ ਵੀ ਕਰ ਸਕਦੇ ਹੋ ਲਿਖ ਕੇ WhatsApp ਵੀ ਭੇਜ ਸਕਦੇ ਹੋ ਇੱਕ ਆ ਇਸ ਕਿਸਮ ਦੀ ਉੱਥੇ ਸੁਝਾਓ ਪੇਟੀ ਵੀ ਰੱਖੀ ਜਾਊਗੀ ਜਿਹਦੇ 'ਚ ਬੰਦਾ ਆ ਕੇ ਫਾਰਮਲੀ ਉਹਦੇ 'ਚ ਉਸ ਦੇ ਆਪਣੇ ਸੁਝਾਅ ਪਾ ਸਕਦਾ ਤੇ ਤੀਜਾ ਜਿਹੜਾ ਇਸੇ ਨਾਲ ਕੰਟੈਕਸਟ ਜੀ ਹੈ ਵੀ ਸਾਡੇ ਜਿਹੜੇ ਵੱਖ-ਵੱਖ ਸੈਲਜ਼ ਬਣਾਏ ਐ ਚਾਹੇ ਉਹ ਐਮ ਐਸ ਐਮ ਇ ਹੈ ਚਾਹੇ ਉਹ ਯੂਥ ਵਿੰਗ ਹੈ ਚਾਹੇ ਸਾਰੇ ਹਰੇਕ ਵਰਗ ਦੇ ਨਾਲ ਲੋਕਾਂ ਨਾਲ ਜੁੜੇ ਜਿਹੜੇ ਸਾਡੇ ਵਿੰਗਸ ਐ ਉਹਦੇ ਦੋ-ਦੋ ਸਾਥੀ ਉਸ ਵੈਨ ਦੇ ਨਾਲ ਜਾਣਗੇ ਐਸੋਸੀਏਸ਼ਨਸ ਜਿਹੜੀਆਂ ਹੈਗੀਆਂ ਬਿਜ਼ਨਸ ਐਸੋਸੀਏਸ਼ਨ ਕਾਮਰਸ ਐਸੋਸੀਏਸ਼ਨ ਸਾਰੀਆਂ ਨਾਲ ਇੰਡਸਟਰੀ ਵਾਲਿਆਂ ਨਾਲ ਸਾਰਿਆਂ ਨਾਲ ਬਾਕੀ ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ 'ਚ ਸ਼ਾਇਦ ਨਾ ਪਹੁੰਚ ਸਕੇ ਵੈਨ ਪਰ ਕੋਸ਼ਿਸ਼ ਹੋਊਗੀ ਵੀ ਜਿੱਥੇ-ਜਿੱਥੇ ਸਾਡੇ ਕਿਸਾਨ ਪਰਾ ਇਕੱਠੇ ਹੁੰਦੇ ਆ ਚਾਹੇ ਤਹਿਸੀਲ ਦੇ ਵਿੱਚ ਐ ਚਾਹੇ ਮੰਡੀ ਦੇ ਵਿੱਚ ਐ ਚਾਹੇ ਸਾਡੇ ਵਾਲੇ ਏਰੀਏ 'ਚ ਐ ਕਨਾਲ ਕਲੋਨੀਆਂ ਦੇ ਅੰਦਰ ਐ ਜਿੱਥੇ ਕਿਤੇ ਵੀ ਸਾਡੀਆਂ ਵੈਨ ਜਾ ਕੇ ਰੁਕਣ ਗਿਆ ਲੋਕਾਂ ਨੂੰ ਅਪਰੋਚ ਕਰਕੇ ਬਲੌਕ ਡਵੈਲਪਮੈਂਟ ਅਫਸਰ ਦੇ ਵੀਡੀਓ ਦੇ ਅਫਸਰ ਜਾ ਕੇ ਉਥੇ ਹਰੇਕ ਪੱਖ ਦਾ ਅਸੀਂ ਸੁਜੈਸ਼ਨਸ ਲਵਾਂਗੇ ਤਾਂ ਕਿ ਉਹਨੂੰ ਇੱਕ ਫਾਰਮਲ ਦਿੱਤਾ ਜਾ ਸਕੇ ਉਹਦੇ ਵਾਸਤੇ ਇੱਕ ਟ੍ਰੇਨਿੰਗ ਕੈਂਪ ਵੀ ਜਿੱਥੇ ਲੱਗਿਆ ਸੀ ਮੈਂ ਸਾਡੇ ਜਿਹੜੇ ਸੈਲਜ਼ ਦੇ ਕਨਵੀਨਰ ਹੈ ਜਿਨ੍ਹਾਂ ਨੂੰ ਆ ਜਿੰਮੇਵਾਰੀ ਸੌਂਪੀ ਹੈ ਰੰਜਮ ਕਾਮਰਾ ਜੀ ਇਹਨਾਂ ਨੂੰ ਰਿਕੁਐਸਟ ਕਰੂੰਗਾ ਰੰਜਮ ਜੀ ਤੁਸੀਂ ਜਿਹੜਾ ਪਰਫਾਰਮਰ ਹੈ ਜਿਹੜਾ ਇਹਦਾ ਪੂਰਾ ਮਕਸਦ ਹੈ ਜਿਸ ਹਿਸਾਬ ਨਾਲ ਜੋ ਜੋ ਇਹ ਜੇ ਫਾਰਮੈਲिटीज ਹੈਗੀਆਂ ਤੁਸੀਂ ਇੱਕ ਮਿੰਟ ਚਾਨਣਾ ਪਾਉਂਗੇ ਪਲੀਜ਼ ਉੱਚਾ ਬੋਲੋ ਸੌਰੀ ਸਾਰੇ ਪ੍ਰੈਸ ਦੇ ਸਾਥੀਆਂ ਦਾ ਭਾਜਪਾ ਦੇ ਸਟੇਟ ਆਫਿਸ ਵਿੱਚ ਵੈਲਕਮ ਅੱਜ ਦਾ ਵਿਸ਼ਾ ਪ੍ਰਧਾਨ ਜੀ ਨੇ ਆਲਮੋਸਟ ਬਰੀਫ ਕਰ ਦਿੱਤਾ ਹੈ ਜਿਹੜੀਆਂ ਉਹਨੀਆਂ ਬਰੀਕੀਆਂ ਨੇ ਉਹਦੇ ਵਾਸਤੇ ਮੈਨੂੰ ਆਦੇਸ਼ ਹੋਇਆ ਸੋ ਇਹ ਤੁਹਾਡੇ ਰਾਈ ਪੰਜਾਬ ਦੀ ਜਨਤਾ ਨੂੰ ਬੇਨਤੀ ਹੈ ਕਿ ਲੋਕਤੰਤਰ ਦੇ ਵਿੱਚ ਖੂਬਸੂਰਤੀ ਸਰਕਾਰ ਦੀ ਇਹ ਹੁੰਦੀ ਹੈ ਕਿ ਲੋਕਾਂ ਦੁਆਰਾ ਲੋਕਾਂ ਦੀ ਤੇ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਤੇ ਉਸੇ ਹੀ ਤਰਜ਼ ਤੇ ਜਿਹੜਾ ਭਾਪਾ ਦਾ ਸੰਕਲਪ ਪੱਤਰ ਹੈ ਉਹਦਾ ਨਹੀਂ ਰੱਖੀ ਗਈ ਹੈ ਕਿ ਲੋਕ ਆਪਣੀਆਂ ਸੁਜੈਸ਼ਨਸ ਦੇਣ ਔਰ ਉਹਦੇ ਤਿੰਨ ਮੀਡੀਅਮਸ ਬਣਾਏ ਗਏ ਨੇ ਔਰ ਉਹ ਤਿੰਨ ਮੀਡੀਅਮਸ ਹੈਗੇ ਨੇ ਇੱਕ ਤਾਂ ਸੁਝਾਅ ਪੇਟੀ ਜਿਹੜੀ ਤੁਹਾਡੇ ਸਾਹਮਣੇ ਪਈ ਏ ਔਰ ਇਹ ਵੈਨਸ ਦੇ ਵਿੱਚ ਸਾਡੇ ਡਿਫਰੈਂਟ ਸੈਲਸ ਦੇ ਜਿਹੜੇ ਕਨਵੀਨਰਸ ਕੋ-ਕਨਵੀਨਰਸ ਐਗਜ਼ੈਕਟਿਵ ਮੈਂਬਰਸ ਜਾਣਗੇ ਔਰ ਉਹ ਲੋਕਾਂ ਨਾਲ ਮਿਲ ਕੇ ਉਹਨਾਂ ਦੀ ਛੋਟੀ ਛੋਟੀ ਮੀਟਿੰਗਸ ਕਰਕੇ ਉਹਨਾਂ ਦੇ ਸੁਝਾਅ ਲੈਣਗੇ ਦੂਸਰਾ ਹੈ ਨਮੂ ਐਪ ਨਮੂ ਐਪ ਦੇ ਵਿੱਚ ਕੋਈ ਵੀ ਬੰਦਾ ਨਮੂ ਐਪ ਅਪਲੋਡ ਕਰਕੇ ਆਪਣੀਆਂ ਸਜੈਸ਼ਨਸ ਦੇ ਸਕਦਾ ਹੈ ਤੀਸਰਾ ਹੈ ਜਿਹੜਾ ਮਿਸ ਕਾਲ ਦਾ ਨੰਬਰ ਜਿਹੜਾ 9090902024 ਕੋਈ ਵੀ ਜਿਹੜਾ ਕੋਈ ਵੀ ਅਗਰ ਇਹਨਾਂ ਦੇ ਤੇ ਮਿਸ ਕਾਲ ਕਰੇਗਾ ਤਾਂ ਮੂਮੈਂਟ ਮਿਸ ਕਾਲ ਜਾਏਗੀ ਉਹ ਉਵੇਂ ਹੀ ਬੈਕ ਕਾਲ ਆ ਜਾਏਗੀ ਔਰ ਬੀਪ ਤੋਂ ਬਾਅਦ ਤੁਸੀਂ ਆਪਦਾ ਵਾਇਸ ਨੋਟ ਜਿਹੜਾ ਰਿਕਾਰਡ ਕਰਕੇ ਜਿਹੜੀ ਤੁਹਾਡੀ ਸੁਜੈਸ਼ਨ ਹੈ ਉਹ ਤੁਸੀਂ ਉਹਦੇ ਤੇ ਦੇ ਸਕਦੇ ਹੋ ਡਾਇਰੈਕਟ ਜਿਹੜੀ ਹੈ ਉਹ ਨਮੋ ਐਪ ਦੇ ਥਰੂ ਕੇਂਦਰੀ ਕਾਰਿਆਲੇ ਦੇ ਵਿੱਚ ਔਰ ਇਹ ਸਾਰੇ ਜਿਹੜੇ ਸਿਸਟਮ ਦੇ ਵਿੱਚ ਅਪਲੋਡ ਹੋਏਗੀ ਔਰ ਫਿਰ ਉਹਨੂੰ ਰੀਕਨਸਾਈਲ ਕਰਕੇ ਮੈਨੀਫੈਸਟੋ ਦੇ ਵਿੱਚ ਉਹ ਸਾਰੀਆਂ ਸੁਜੈਸ਼ਨਸ ਨੂੰ ਜੋੜਨ ਦੀ ਔਰ ਉਸ ਤੋਂ ਬਾਅਦ ਸੰਕਲਪ ਪੱਤਰਿਤ ਲਿਆਂਦੀ ਕੋਸ਼ਿਸ਼ ਕੀਤੀ ਜੀ। ਸੋ ਇਹ ਸਾਰਾ ਪ੍ਰੋਗਰਾਮ ਹੈ ਜੋ ਅਗਲੇ ਅਸੀਂ 10 ਦਿਨਾਂ ਦੇ ਵਿੱਚ ਕੋਸ਼ਿਸ਼ ਕਰਕੇ ਇਹਨੂੰ ਪੂਰਾ ਕਰਕੇ ਔਰ ਆਪਣੀ ਜਿਹੜੀ ਸੈਂਟਰਲ ਮੈਨੀਫੈਸਟੋ ਕਮੇਟੀ ਹੈ ਉਹਦੇ ਤੱਕ ਸਟੇਟ ਨੇ ਪਹੁੰਚਾ। ਥੈਂਕ ਯੂ। ਮੈਂ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦੇ ਚਿਹਰੇ ਦੇਖ ਕੇ ਇਸ ਗਲਤੀ ਤੁਹਾਡੇ ਤੋਂ ਮਾਫੀ ਵੀ ਚਾਹੂੰਗਾ ਕਿਉਂਕਿ ਜਿੱਡੀ ਵੱਡੀ ਤਾਦਾਦ ਚ ਤੁਸੀਂ ਅੱਜ ਇਕੱਠੇ ਹੋ ਮੈਨੂੰ ਲੱਗਦਾ ਤੁਸੀਂ ਸਾਰੇ ਕਿਸੇ ਨਾ ਕਿਸੇ ਹੋਰ ਚਾੱਕ ਚ ਆਏ ਸੀਗੇ ਤੇ ਕਿਉਂਕਿ ਉਧਰ ਤਮਾਸ਼ਾ ਬੰਦ ਹੋ ਗਿਆ ਐਂਡ ਆਮ ਸੌਰੀ ਟੂ ਸੇ ਵੀ ਪੰਜਾਬ ਵਿਧਾਨ ਸਭਾ ਇੱਕ ਥੀਏਟਰ ਬਣ ਕੇ ਰਹਿ ਗਈ ਜਿਹਦੇ ਵਿੱਚ ਜੋ ਨਟਕੀ ਹੋਈ ਹੈ ਜੋ ਡਰਾਮੇ ਹੋਏ ਹੈ ਜੋ ਪ੍ਰੀ ਮੈਡੀਟੇਟਿਡ ਜਿਸ ਕਿਸਮ ਦੀ اپੋਜੀਸ਼ਨ ਦੀ ਭੂਮਿਕਾ ਬਣਾ ਕੇ ਸਾਠ ਗਾਂਠ ਦੇ ਨਾਲ ਜੋ ਕੁਝ ਉਹਤੇ ਖੇਡ ਖੇਡਾ ਗਿਆ ਹੈ ਮਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਹੈ ਵੀ ਉਹ ਜਿਹਨੂੰ ਚਾਲੂ ਵਰਲਡ ਇਥੋਂ ਚਾਲੂ ਹੁੰਦਾ ਹੈ ਵੀ ਆ ਲੋਕਤੰਤਰ ਦਾ ਮੰਦਰ ਹੈ ਅਜ਼ੀਮ ਸਦਨ ਹੈ ਉਹ ਅਜ਼ੀਮ ਸਦਨ ਦਾ ਇੱਕ ਤਮਾਸ਼ਾ ਬਣ ਕੇ ਰਹਿ ਗਿਆ ਤੇ ਮੇਰੇ ਖਿਆਲ ਆਏ ਤਾਂ ਤੁਸੀਂ ਇਸ ਸਾਰੇ ਇਸੇ ਚਾਗਦੇ ਸੀ ਵੀ ਕੋਈ ਨਾ ਕੋਈ ਉਹਦੇ ਤੇ ਕੋਈ ਟਿੱਪਣੀ ਕੀਤੀ ਜਾਊਗੀ ਬਟ ਆਮ ਸੌਰੀ ਟੂ ਸੇ ਵੀ ਇਸ ਕਿਸਮ ਦਾ ਨਹੀਂ ਪਰ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਵਿੱਚ ਆ ਜਿਹੜਾ ਸਾਡਾ ਪ੍ਰੋਸੈਸ ਹੈ ਆ ਅਸਲ ਲੋਕਤੰਤਰ ਹੈ ਨਾ ਕਿ ਜੋ ਕੁਝ ਪੰਜਾਬ ਵਿਧਾਨ ਸਭਾ 'ਚ ਕੁਝ ਦਿਨਾਂ ਤੋਂ ਦੇਖਣ ਤੋਂ ਮਿਲਿਆ ਮੈਂ ਕਿਸੇ ਨਾ ਤਾਂ ਆਪੋਜੀਸ਼ਨ ਦੇ ਉੱਤੇ ਤੇ ਨਾ ਹੀ ਸਰਕਾਰ ਦੇ ਉੱਤੇ ਕੋਈ ਜ਼ਿਆਦਾ ਕਮੈਂਟ ਕਰਨਾ ਚਾਹੁੰਦਾ ਕਿਉਂਕਿ ਉਹਦਾ ਮੌਕਾ ਵੀ ਆਊਗਾ ਉਹਦੇ ਤੇ ਗੱਲ ਕਰਾਂਗੇ ਬਟ ਆ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ ਹੈ ਬਟ ਥਿਸ ਇਜ਼ ਮੋਦੀ ਕੀ ਗਾਰੰਟੀ ਮੋਦੀ ਕੀ ਗਾਰੰਟੀ ਵਾਸਤੇ ਆ ਸਾਡੀ ਅੱਜ ਮੁਹਿੰਮ ਚਾਲੂ ਹੋ ਰਹੀ ਹੈ ਇਹਦੇ ਇਲਾਵਾ ਅਗਰ ਤੁਸੀਂ ਕੁਝ ਪੁੱਛਣਾ ਚਾਹੋਗੇ ਤਾਂ ਕਿਸ ਤਰ੍ਹਾਂ ਸੇ ਦੇਖਦੇ ਹਾਂ ਇਹ ਜਲਦ ਐਲਾਨ ਹੋਗਾ ਐਲਾਨ ਹੋਗਾ ਅਲਾਈਅੰਸ ਹੋ ਰਿਹਾ ਨਹੀਂ ਹੋ ਰਿਹਾ ਜੇ 10 ਤਰੀਕ ਨੂੰ ਨੱਡਾ ਸਾਹਿਬ ਸ਼ਹਿਰ ਆ ਦੇਖੋ ਸਾਹਿਬ ਤੁਸੀਂ ਮੇਰੇ ਨਾਲ ਸਾਦਾ ਜਿਆਦਾ ਸਮਝਦਾਰ ਹੋ ਤੁਸੀਂ ਹਰੇਕ ਪੋਲਿਟਿਕਲ ਪਾਰਟੀ ਦੀ ਉਹਨਾਂ ਦੀ ਕਵਰੇਜ ਕਰਦੇ ਹਾਂ ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ 댓 ਮੀਨਸ ਸਾਡੇ ਕੰਨੀ ਤਾਂ ਤਿਆਰੀ ਪੂਰੀ ਹੈ ਸਭ 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ ਮੈਂ ਜੋਤਿਸ਼ ਜਾਂ ਇਸ ਜਿਆਦਾ ਯਕੀਨ ਕਰਦਾ ਨਹੀਂ ਨਹੀਂ ਮੈਂ ਕੋਈ ਇਹਦਾ ਦੇਖਦਾ ਪਰ ਜਿਹੜੇ ਹਾਲਾਤ ਹੈ ਤੁਸੀਂ ਯੂ ਆਰ ਅ ਬੈਟਰ ਆਬਜ਼ਰਵਰ ਉਸ ਗੱਲ ਦਾ ਤੁਸੀਂ ਨਹੀਂ ਚੋੜ ਕੱਢ ਸਕਦੇ ਹੋ ਕੀ ਚੱਲ ਰਿਹਾ ਹੈ ਕਿ ਨਹੀਂ ਚੱਲ ਰਿਹਾ ਪਰ ਬੀਜੇਪੀ ਆਪਣੇ ਸਤਰ ਦੇ ਉੱਤੇ ਪੂਰੀ ਜਿ ਪੂਰੀ ਤਿਆਰੀ ਹੈ ਪੂਰੀ ਤਾਕਤ ਅਸੀਂ ਚੋਕ ਰਹੇ ਹਾਂ ਹੁੰਦਾ ਹੈ ਲਾਇਨ ਹੁੰਦਾ ਹੈ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ ਲੋਕਾਂ ਨੇ ਫੈਸਲਾ ਕਰਨਾ ਜੀ ਬੈਨੀਫੀਸ਼ੀਅਲ ਨੋਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫਿਟ ਦਾ ਨਹੀਂ ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟ ਦਾ ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ ਜੀ ਵਾਪਰੇ ਆ ਉਦੇ ਬਾਅਦ ਮੈਨੂੰ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੋੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ ਤੇ اپੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ ਵਾਚ ਡੌਗ ਵਾਚਮੈਨ ਜਾਂ ਚੌਕੀਦਾਰ ਕਹਿ ਲੋ ਨੂੰ ਕੁਛ ਕਹਿ ਲੋ ਉਹ ਤਾਂ ਚੋਰਾਂ ਨਾਲ ਰਲੇ ਬੈਠੇ ਸਨ ਇੱਕ ਮਿਲ ਜੁਲ ਕੇ ਖੇਡ ਖੇਡ ਰਹੇ ਤੇ ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ ਤੇਰਾ ਸੀਤਾ ਦੀ ਕਰੀ ਬੈਠੇ ਜੀ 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 ਸਟਰੋਂਗ ਕੰਨੈਕਸ਼ਨ ਕਰਨਾ ਜ਼ਰੂਰੀ ਹੈ ਜਿਸਟਿਸ ਸਟੈਂਡ ਬਾਈ ਡਿਪਾਰਟਮੈਂਟ ਬਿਲਕੁਲ ਸਾਬ ਮੇਰਾ ਮੰਨ ਹੈ ਰੀਜIONAL ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਾਬ ਖਾਸ ਤੌਰ ਤੇ ਕਹਿਆ ਜਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀਆਂ ਵਾਸੀ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ ਉਹਨਾਂ ਦੇ ਕੰਮ ਸਾਰੇ ਅਸੀਂ ਮжоਰਿਟੀ ਵਾਂਗੂ ਕਰਦੇ ਹਾਂ ਬਟ ਸਾਡੇ ਜੀ ਅੰਦਰ ਜਿਸ ਤਰ੍ਹਾਂ ਇਸ ਕਿਸਮ ਦਾ ਟੈਗ ਲੱਗਦਾ ਮਿਨੋਰਟੀ ਵਾਲਾ ਉੱਥੇ ਖਾਸ ਤੌਰ ਤੇ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸਖਸ਼ਮ ਪਾਰਟੀ ਹੋਵੇ ਤਾਂ ਕਿ ਉਹਨਾਂ ਨੂੰ ਇਸ ਕਿਸਮ ਦੀ ਭਾਵਨਾ ਨਾ ਆ ਜੇ ਵੀ ਸਾਡੀ ਗੱਲ ਰੱਖਣ ਵਾਲਾ ਕੋਈ ਹੈ ਨਹੀਂ ਜੀ ਸਾਰਾ ਸਰ ਜੀ ਹਸਲਾ ਗਾਰੰਟੀ ਦਿੱਤੀ ਆ ਮੋਦੀ ਵੀ ਗਾਰੰਟੀ ਸਾਡੇ ਮੁੱਖ ਮੰਤਰੀ ਆਬ ਨੇ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਦੋ ਦਿਨ ਪਹਿਲਾਂ ਇਹ ਕਿਹਾ ਕਿ ਜਿਹੜੀਆਂ ਆਪ ਆਪਣੀ ਪਾਰਟੀ ਆਉਣ ਤੋਂ ਬਾਅਦ ਸਾਰੀਆਂ ਪਾਰਟੀਆਂ ਹੁਣ ਗਾਰੰਟੀ ਦੇਣ ਲੱਗ ਪਈਆਂ ਖਾਸ ਕਰਕੇ ਉਹਨਾਂ ਦੇ ਪ੍ਰਧਾਨ ਮੰਤਰੀ ਪਰ ਕਈ ਤਰ੍ਹਾਂ ਦੇ ਜਿਹੜੇ ਤਾਂਜਾ ਉਹ ਕਥੇ ਮਾਦੀ ਨਾਲ ਨਾਲ ਇਹ ਗੱਲ ਕਹੀ ਆ ਕਿ ਜਿਹੜਾ ਡਾਕੂਮੈਂਟ ਸੁਣਿਆ ਜਿਹੜਿਆ ਗਰੰਟੀਾਂ ਵਾਲੇ ਜਾਂ ਚੋਣ ਮੈਨੀ ਬਿਜ਼ਸਸ ਤੋਂ ਹੁੰਦੇ ਆ ਇਹ ਲੀਗਲ ਡਾਕੂਮੈਂਟਸ ਹੁੰਣਾ ਚਾਹੀਦਾ ਤਾਂ ਕਿ ਝੂਠੇ ਵਾਦੇ ਝੂਠਿਆ ਕਰਾ ਕੇ ਨਾ ਹੋ ਸਕੇ ਕਿਉਂਕਿ ਤੁਹਾਡੀ ਪਾਰਟੀ ਨੇ ਪਹਿਲਾਂ ਪ੍ਰਧਾਨ ਮੰਤਰੀ ਨੇ 1 ਕਰੋੜ ਨੌਕਰੀਆਂ ਦੇਣ ਦੀ ਵੀ ਗੱਲ ਕਹੀ ਦੀ ਤਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਹੀ ਦੀ ਤੇ ਐਮਐਸਪੀ ਦੇਣ ਦੀ ਗੱਲ ਕਹੀ ਦੀ ਜਦੋਂ 2014 ਨੂੰ ਪਹਿਲੀ ਵਾਰੀ ਵੱਡੀ ਸਰਕਾਰ ਉਹ ਗੋਦੀ ਦੇ ਪ੍ਰਧਾਨ ਮੰਤਰੀ ਬਣੇ ਤੁਸੀਂ ਸਹੀ ਮਤਲਬ ਕਿ ਜਿਹੜਾ ਜਿਹੜਾ ਇਹ ਆ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਹੈ ਜੇਕਰ ਕੋਈ ਪਾਰਟੀ ਨਹੀਂ ਵਾਦੇ ਪੂਰੇ ਕਰਦੀ ਉਹਦੀ ਮਾਨਤਾ ਰਦ ਹੋਣੀ ਚਾਹੀਦੀ ਹੈ ਦੇਖੋ ਇਹਦੇ ਵਿੱਚ ਬਹੁਤ ਸਾਰੀ ਵਾਰੀ ਸੁਪਰੀਮ ਕੋਰਟ ਚ ਵੀ ਗਏ ਹੈ ਇਲੈਕਸ਼ਨ ਕਮਿਸ਼ਨ ਕੋਲ ਕੋਲਾ ਮਸਲਾ ਗਿਆ ਉਹਨਾਂ ਨੇ ਕਿਹਾ ਕੰਮ ਸਾਡਾ ਨਹੀਂ ਹੈ ਪਾਰਲੀਮੈਂਟ ਨੇ ਕਰਨਾ ਹੈ ਕੋ ਸੁਪਰੀਮ ਕੋਰਟ ਚ ਵੀ ਆ ਗੱਲ ਗਈ ਹੈ ਇਹਦੇ ਵਾਸਤੇ ਮੈਂ ਤਾਂ ਇੰਨਾ ਹੀ ਕਹਾਂਗਾ ਵੀ ਜਿਹੜੇ ਲੋਕ ਆ ਸਵਾਲ ਉਠਾ ਰਹੇ ਆ ਉਹ ਆਪਣੇ ਅੰਦਰ ਚਾਤੀ ਮਾਰ ਕੇ ਤਾਂ ਦੇਖਣ ਸਾਹਿਬ ਕੱਲ ਹੀ ਚੀਮਾ ਸਾਹਿਬ ਦੀ ਮੈਂ ਮਾਫੀ ਸੁਣ ਰਿਹਾ ਸੀ ਨਹੀਂ ਕਹਿੰਦਾ ਸੀ 1000 ਰੁਪਿਆ ਜਿਹੜਾ ਦੇਣਾ ਸੀ ਮਹਿਲਾਵਾਂ ਨੂੰ ਤਾਂ ਅੱਜ ਖਾਸ ਤੌਰ ਤੇ ਜਦੋਂ ਅੱਜ ਇੱਕ ਔਮਨਸ ਡੇ ਮਨਾ ਰਹੇ ਸਾਰਾ ਵਰਲਡ ਮਨਾ ਰਿਹਾ ਉਸ ਦਿਨ ਤੋਂ ਪਹਿਲਾਂ ਇੱਕ ਦਿਨ ਉਹਨਾਂ ਦੇ ਇਸ ਕਿਸਮ ਦੇ ਬਿਆਨ ਆਣਾ ਦਰਸਾ ਰਿਹਾ ਵੀ ਇਹ ਕਿੰਨੇ ਸੀਰੀਅਸ ਹੈ ਮੈਂ ਸਮਝਦਾ ਹਾਂ ਵੀ ਛੋਟੇ ਛੋਟੇ ਪਹਿਲਾਂ ਬੰਦਾ ਕਦਮ ਚੱਕਦਾ ਭਜਣ ਤੋਂ ਪਹਿਲਾਂ ਭਗਵੰਤ ਮਾਨ ਜੀ ਇੰਨਾ ਹੀ ਕਰ ਲੈਣ ਵੀ ਵਿਧਾਨ ਸਭਾ ਦੀ ਗરિਮਤ ਬਣਾ ਕੇ ਰੱਖਾਂਗੇ ਇਹਦਾ ਹੀ ਕੋਈ ਕਾਨੂੰਨ ਬਣਾ ਲੈਣ ਵੀ ਹੂਸ ਵਰ ਮਿਸਬਿਹੇਵਸ ਇਨ ਦਾ ਹਾਊਸ ਅਨਬਿਕਮਿੰਗ ਆਫ ਅ ਪਾਰਲੀਮੈਂਟੇਰੀਅਨ ਉਹਨੂੰ ਛੇਕਿਆ ਜਾਵੇ ਮੁੜ ਕੇ ਇਲੈਕਸ਼ਨ ਨਾਲ ਲੜ ਸਕੇ ਇਹਦਾ ਹੀ ਕੋਈ ਕਾਨੂੰਨ ਬਣਾ ਲਈਏ ਤਾਂ ਵੀ ਮੈਂ ਸਮਝਦਾ ਹਾਂ ਲੋਕਤੰਤਰ ਬਚ ਜੂਗਾ ਸਰ ਜਦੋਂ ਕਿਸਾਨ ਅੰਦੋਲਨ ਜੋ ਹੈ ਕਿ ਇੱਕ ਵਾਰ ਫਿਰ ਸੇ ਬੀਜੇਪੀ ਔਰ ਅਕਾਲੀ ਦਲ ਅਲਾਈਅੰਸ ਕੇ ਬੀਚ ਮੇਂ ਇੱਕ ਇੰਪੈਰੀਮੈਂਟ ਬਣ ਰਿਹਾ ਹੈ ਤਾਂ جس بات میں میں انوولڈ نہیں ہوں اس کے اوپر میں امپیڈیمنٹ یا واٹ از فیسیلیٹیٹنگ दैट ایگریمنٹ ائی ائی کینٹ کمنٹ ان دا۔ جو وینس دی گل کیتی ہے کہ پنڈ پنڈ جا کے جی ਤੁਸੀਂ کس طرح پنڈ پنڈ دی میں کہہ دیا جی کوشش کر کے مکھ وقت زیادہ سے زیادہ تے پہنچی جاؤ گے دو وین پھر وعدہ کیونکہ لگاتار دور کر رہے ہیں باڈرا دے بیٹھے نے سب विरोध کرنا ہر ایک دا حق ہے کل بھی سپریم کورٹ نو بھی آ کہنا پیا بھی ہر ایک بندے نو اپنی گل کہن دا حق ہے پر کل ہائی کورٹ دا بھی ਤੁਸੀਂ فیصلہ سن لیا ہونا ہے۔ ਵੀਰ ਬੱਚਿਆਂ ਨੂੰ ਇਸਤੇਮਾਲ ਨਾ ਕਰੋ ਸਾਬ ਮੇਰੀ ਵੀ ਬੇਨਤੀ ਆਈ ਹੈ ਵਿਰੋਧ ਕਰੋ ਇਹ ਜਿਹੜੇ ਬਾਲੇ ਸਿਆਣੇ ਸਮਝਦਾਰ ਲੋਕ ਹੈ ਜਿਨ੍ਹਾਂ ਨੇ ਕਹਿੰਦੇ ਵੀ ਅਸੀਂ ਕਿਲਾ ਫਤਿਹ ਕਰਕੇ ਆਏ ਆ ਉਹ ਲੋਕ ਹੁਣ ਚੰਗੀ ਖਾਸੀ ਮਚੂਰ ਉਮਰ ਦੇ ਹੈ ਉਹ ਅੱਗੇ ਹੋ ਕੇ ਕਰਨ ਵਿਰੋਧ ਬੱਚਿਆਂ ਨੂੰ ਕਿਉਂ ਮਰਵਾ ਰਹੇ ਹੋ ਸਾਬ ਮੈਂ ਤਾਂ ਇਹ ਸਵਾਲ ਪੁੱਛਿਆ ਵੀ ਸ਼ੁਭ ਕਰਨ ਕਿਉਂ ਮરાਇਆ ਗਿਆ ਕਰੋ ਵਿਰੋਧ ਕਰੋ ਸਾਬ ਵਿਰੋਧ ਲੋਕਤੰਤਰ ਦਾ ਵਿਰੋਧ ਮੈਂ ਤਾਂ ਕਹਿ ਰਿਹਾ ਵੀ اپੋਜੀਸ਼ਨ ਤਾਂ ਰੜਗੀ ਹੁਣ ਵਿਰੋਧ ਕੋਈ ਤਾਂ ਕਰੂਗਾ ਹੀ ਕਾਂਗਰਸ ਨੂੰ ਤਾਂ ਜੇਬ ਜੇਪਾਈ ਫਿਰਦੀ ਆ ਆਮ ਆਦਮੀ ਪਾਰਟੀ ਨਾਲ ਲਈ ਫਿਰਦੀ ਹੈ ਵੀ ਆ ਤੁਸੀਂ ਸੀਟ ਸਾਡੇ ਝੋਲੀ 'ਚ ਪਾਈ ਹੈ ਇੱਕ ਰੂਖ ਖੇਤਰ ਦੀ ਨਾ ਦਿਓ ਉਹ ਫਿਰ ਕਹਿੰਦੇ ਫੇਰ ਚਿਮੜ ਜਾਂਦੇ ਆ ਬੇਸ਼ਰਮੀ ਦੀ ਵਿਵਹਦਾ ਸਾਬ ਬਾਰ-ਬਾਰ ਚੁੱਕਾ ਹਾਂਜੀ ਮੈਂ ਬਿਲਕੁਲ ਗਿਆ ਸਾਬ ਮੈਂ ਅੱਜ ਵੀ ਮੈਂ ਇੱਥੇ ਕਹਿ ਰਿਹਾ ਬੋਲੋ ਗੋਸਟਮਾਰਡਰ ਰਿਪੋਰਟ ਦੇ ਵਿੱਚ ਹੈ ਗੋਲੀ ਬਿਲਕੁਲ ਗੋਲੀ ਲੱਗੀ ਹੈ ਸਾਬ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ ਮੈਂ ਤਾਂ ਆ ਵੀ ਕਹਿਆ ਸੀ ਉੱਥੇ ਕਹੇ ਸੀ ਫੜ ਕੇ ਜਿਹਨੇ ਨੇ ਜਿਹਨੇ ਕੀਤਾ ਇਹਦੀ ਜਾਂਚ ਮੈਂ ਤਾਂ ਉਹੀ ਕਹਿ ਰਿਹਾ ਸੀ ਜਿਹੜਾ ਹਾਈ ਕੋਰਟ ਨੇ ਕੀਤਾ ਮੈਂ ਉਹੀ ਕਹਾਂ ਵੀ ਜਾਂਚ ਹੋਣੀ ਚਾਹੀਦੀ ਹੈ ਟਰਾਂਸਪੇ ਦੇਉ ਦੇ ਤੇ ਕਾਰਵਾਈ ਹੋ ਜਿਹੜੇ ਨੇ ਕਿਸਨ ਕੀਤਾ ਮਾਰ ਹੁਣਾਂ ਨੇ ਸਲੰਡਰ ਕਰਤਾ ਭਾਜਪੀ ਦੇ ਅੱਗੇ ਇਸ ਕਰਕੇ ਜਾਂਚ ਨਹੀਂ ਹੋਈ ਵੇਖੋ ਸੀਐਮ ਮਾਨ ਸਾਹਿਬ ਨੇ ਕਰਤਾ ਕਿ ਪਤਾ ਨਹੀਂ ਕਾਂਗਰਸ ਨੇ ਕਰਤਾ ਲੱਗਦਾ ਤਾਂ ਹਾਲਾਤ ਨਾਲ ਆ ਹੀ ਹੋ ਰਿਹਾ ਵੀ ਕਾਂਗਰਸ ਗੋਡੇ ਟੇਕੀ ਬੈਠੀ ਹੈ ਕਾਂਗਰਸ ਦੇ ਅੰਦਰ ਜਿਸ ਕਿਸਮ ਦਾ ਪਰ ਇੱਕ ਗੱਲ ਹੈ ਕਾਂਗਰਸ ਦੀ ਵੀ ਮਜਬੂਰੀ ਮੈਂ ਸਮਝਦਾ ਹਾਂ ਸਾਹਿਬ ਕਾਂਗਰਸ ਦੀ ਮਜਬੂਰੀ ਹੈ ਪੰਜਾਬ ਦੇ ਲੋਕ ਵੀ ਸਮਝੀ ਬੈਠੇ ਹੈ ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰੂੰਗਾ ਤੁਹਾਡੇ ਉੱਤੇ ਕਿਤੇ ਨਾ ਕਿਤੇ क्रुएलिटी क्रुएलिटी ਅਗੇਂਸਟ ਪੋਲਿਟੀਸ਼ਨ ਦਾ ਕੇਸ ਨਾ ਦਰਜ ਦਰਜ ਹੋ ਜੇ ਜਿਹੜਾ ਰੋਜ ਦਾਬੇ ਮਾਰ ਦਿੰਦੇ ਮੈਂ ਤੇਰੇ ਖਾਤੇ ਖੋਲ ਦੂੰਗਾ ਇਹਨਾਂ ਦੇ ਅੰਦਰ ਸਾਈਕੋਲੋਜੀਕਲੀ ਇਹਨਾਂ ਪਰੈਸ਼ਰ ਬਣ ਜੂਗਾ ਐ ਸੋ ਕਾਲਡ ਨਵੀਂ ਉਠਦੀ ਪਨੀਰੀ ਦੇ ਅੰਦਰ ਇਹ ਤਾਂ ਰਾਤ ਨੂੰ ਉੱਠ ਉੱਠ ਕੇ ਭੱਜਿਆ ਕਰਨਗੇ ਕਹਿੰਦੇ ਨਾ ਨਹੀਂ ਹਸਣ ਵਾਲੀ ਗੱਲ ਹੈ ਜੋਸ਼ੀ ਜੀ ਆ ਗੱਲ ਐ ਉਹ ਜੀ ਕਹਿੰਦਾ ਕੋਈ ਵੀ ਆਪੋਜੀਸ਼ਨ ਨੇਤਾ ਬੋਲਾ ਤਾਂ ਉਸਕੋ ਬੋਲेंगे ਸੋ ਜਾ ਗੱਬਰ ਸਿੰਘ ਆ ਜਾਏਗਾ ਭਗਵੰਤ ਮਾਨ ਜੀ ਗਬਰ ਸਿੰਘ ਦਾ ਰੂਪ ਬਣਾਈ ਬੈਠੇ ਆ ਸਾਡੇ ਲੀਡਰਾਂ ਨੂੰ ਡਰਾਈ ਜਾਂਦੇ ਆ ਕਹਿੰਦਾ ਤੂੰ ਬਹਿ ਜਾ ਮੇਰੀ ਅੱਖ ਚਾਕੇ ਬਾਕੇ ਗੱਲ ਕਰ ਤੇਰਾ ਮੈਂ ਬਸਦ ਵਾਲਾ ਕੇਸ ਖੋਲ ਦੂੰਗਾ ਕੋਈ ਅਬਲ ਘਰਾਣੇ ਪਹੁੰਚੇ ਖੜੇ ਸੀਗੇ ਕਿਸੇ ਸੋਨੇ ਬਿਸਕਟ ਤੇ ਪਹੁੰਚੇ ਖੜੇ ਸੀਗੇ ਤੇ ਇਸ ਤਰ੍ਹਾਂ ਡਰਾਣਾ ਸ਼ੋਭਾ ਨਹੀਂ ਦਿੰਦਾ ਲੋਕਤੰਤਰ 'ਚ ਗੱਲ ਕਰਨ ਦੇ ਉਹਨਾਂ ਨੂੰ ਐਵੇਂ ਡਰ ਪੈ ਜੂਏ ਇਹਨਾਂ ਨੂੰ ਪੰਜਾਬੀ ਕਾਂਗਰਸ ਕਾਨਫਰੰਸ ਸ਼ੁਰੂ ਹੋਇਆ ਸੀਗਾ ਕਿ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਕਿ ਉਹਦਾ ਅੰਸਰ ਕਿਹਾ ਇੱਕ ਨੇ ਆਮਾਦੀ ਪਾਰਟੀ ਨੇ ਇਹ ਗੱਲ ਰੱਖੀ ਸੀ ਉਸ ਦੀ ਹੀ ਟੇਕ ਹੈ ਤੁਹਾਡਾ ਸਭ ਇਸ ਟੇਕ ਤੇ ਕਈ ਵਾਰੀ ਗੱਲਾਂ ਹੋ ਗਈ ਮਸਾਂ ਚੀਨ ਦਾ ਹਾਲ ਦੇਖ ਲਓ ਰੋਜ਼ ਚੀਨ ਨਾਲ ਕੰਪੇਅਰ ਕਰਦੇ ਆ ਚੀਨ ਅੱਜ ਕਿੱਥੇ ਪਹੁੰਚਿਆ ਉੱਥੇ ਚੰਡੂਖਾਨੇ ਮਸ਼ਹੂਰ ਸੀਗੇ ਸਾਬ ਚੀਨ ਦੇ ਅਸੀਂ ਆਪਾਂ ਚੀਨ ਬਣਾਉਣਾ ਚਾਹੁੰਦੇ ਆ ਆਪਾਂ ਉਹਨਾਂ ਦੀ ਜੀ ਡੀ ਪੀ ਗ੍ਰੋਥ ਰੇਟ ਦੀ ਜਿੱਥੇ ਪਹੁੰਚ ਖੜੇ ਉਹਦੇ ਤੇ ਕੰਪੈਰੀਸ਼ਨ ਕਰਦੇ ਨਹੀਂ ਚੰਡੂਖਾਨੇ ਬਣਾਣੇ ਤਾਂ ਸਭ ਲੋਕਤੰਤਰ ਦਾ ਮੰਦਿਰ ਬਣਾਓ ਕੌਣ ਰੋਕਦਾ ਨਾ आई बिलीव जहाँ तक इंडक्ट करने का सवाल है उन्होंने ऑलरेडी बात अपनी क्लियर कर दी है वो उसके लिए जो भी टाइमिंग वगैरह हाईकमांड से बैठ के जो तय करके वो करेंगे क्योंकि दिल्ली में उनकी ज्वाइनिंग होगी اور جہاں تک کیپٹن صاحب کروا رہے ہیں اس کے لیے سوری میں ائی ایم ناٹ پارٹ اف دیٹ پروسیس سو اس لیے میں کوئی بھی کمنٹ کرنا ٹھیک نہیں سمجھتا سر کیپٹن صاحب نے نیوز 18 پہ کہا تھا کہ الائنس کو ریٹی ویری جاکر صاحب سے بات ہوئی اور جاکر صاحب اس واسطے سے دیکھیں میں نے پبلیکلی بھی کہا ہے کہ لوگوں کی भावना ہے آئی کنویڈ دیٹ فیلنگ ان کو یہی بات میں نے بتائی کہ لوگ جہاں بھی جاتے ہیں ਤੁਸੀਂ کرو جی انہاں دے نکےل پاؤ عام آدمی پارٹی تے کانگریس رل کے پنجاب نو ڈوبن لگی ہے तो इसकी बात है बाकी जो फैसला होगा मैं तो आपको कहा आप उस बयान के ऊपर ना जाके ये देखो भी आज पार्टी तेरां की तेरह सीटों के ऊपर जाके तैयारी कर रही है उसकी तरफ ध्यान। तो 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 एक मेरा सवाल है कि आप ये कैसे कह रहे हैं कि कांग्रेस और आम आदमी पार्टी मिली हुई है वही साहब कहा हो तो रहा है चंडीगढ़ के अंदर विधानसभा चंडीगढ़ के अंदर ही है अभी चंडीगढ़ के अंदर मेयर का जो इलेक्शन उन्होंने मिलकर जो किया उसको आप क्या कहेंगे साहब जो कुरुक्षेत्र की यहाँ से कुरुक्षेत्र कितनी दूर है साहब कुरुक्षेत्र में इलेक्शन ये इनको सीट छोड़ रहे हैं साहब दिल्ली के अंदर सीट छोड़ रहे हैं और मिलने को क्या कहते हैं साहब कौन सी मिलनी देखना, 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 देखना चाहते हैं आप हाँ जी स्क्रिप्ट लिखी हुई है मैं तो टोटली लिखी हुई स्क्रिप्ट है साहब वहाँ से बनठंड के आते हैं कांग्रेस के एम एल ए और वहां पे ड्रामा करके क्यों नहीं अदरवाइज उनको बातें करनी पड़ेगी रिकॉर्ड पे जाए हला लला करके बाहर चले जाते हैं कभी कुछ चेन लिए घूम रहा है तो फिर चेन और ताड़े की नौबत क्यों आ गई साहब इसलिए भी आज पंजाब के अंदर फिरौती मांगी जा रही है खोआ हो रही है जिन्होंने कहते वो खोआ को रोकने के लिए बड़ा ताला लगाया जाता है भी घरे को आके ताला ना तोड़ लो मोटे ताले ला के बहुत लोगो अपने तो फिर इनके जो सहयोगी थे आज मैं हमारे कांग्रेस के लीडर का बयान पढ़ रहा था देयर जफियर साइकोसिस इन पंजाब वो शायद अपनी बात कर रहे थे कि कांग्रेस के अंदर दो किस्म के फियर पंजाब के अंदर डरदा माहौल बने हुए है एक तो हम लोगां दे अंदर जेड़े फिरौती दे टेलीफोन ना आ जान कांग्रेसियां दे अंदर इस किस्म दा माहौल है पोजीशन वाले जी ਬੀਕ ਤੇ ਉਹਨਾਂ ਦਾ ਵਿਜੀਲੈਂਸ ਵਾਲਾ ਜਿਹੜਾ ਟੈਲੀਫੋਨ ਆ ਜੇ ਕਿ ਖੜਕਾਨਾ ਦੇ ਦੋ ਕਿਸਮ ਦੇ ਹੈ ਉਸ ਤੋਂ ਭਗਵੰਤ ਮਾਨ ਜੀ ਨੂੰ ਮੈਂ ਕਹਾਂ ਜੇ ਤੁਸੀਂ ਡਰਾਓ ਨਾ ਵਿਜੀਲੈਂਸ ਪੇਜ ਜਿਹੜੀਆਂ ਪੇਜ ਦਿਓ ਰੋਜ਼ ਰੋਜ਼ ਦੇ ਦਾਬੇ ਮਾਰ ਕੇ ਇਹਨਾਂ ਦੀ ਗਰੋਥ ਜਿਹੜੀ ਹੈ ਉਹ ਸਟੰਟਡ ਹੋ ਜਾਊਗੀ ਜਿਸ ਤਰ੍ਹਾਂ ਬੱਚੇ ਦਾ ਇੰਪ੍ਰੈਸ਼ਨੇਬਲ ਸਟੇਜ ਹੈ ਨਵੇਂ ਨਵੇਂ ਲੀਡਰ ਬਣੇ ਨਵੀਆਂ ਨਵੀਆਂ ਜੈਕਟਾਂ ਬਣਾਈਆਂ ਇਹਨਾਂ ਨੇ ਚੀਫ ਮਿਨਿਸਟਰੀ ਵਾਲੀ ਜਿਹੜੀ ਭਗਵੰਤ ਮਾਨ ਜੀ ਕਹ ਰਹੇ ਸੀ ਸੌਰੀ ਮੰਨ ਲਓ ਜੇ ਕਾਲੀਦਾਲਾ ਭਾਈਪਰਾ ਗਾਟੇ ਵਾਲਾ ਤੁਸੀਂ ਸਹਿਮਤ ਕਿਹਾ ਹੋਵੇ ਜਿਵੇਂ ਕੈਪਟਨ ਸਾਹਿਬ ਨੇ ਕਿਹਾ ਸਹਿਮਤ ਹਾਂ ਇਹ ਗਾਟੇ ਜਿਹੜਾ ਹੁੰਦਾ ਹੈ ਸੀਫ ਸ਼ੀਪ ਨੂੰ ਲੈ ਕੇ ਵਡਾ ਹੋਵੇ ਜੇ ਜੇ ਹੁੰਦਾ ਹੁਣ ਜੇ ਇਹਨੂੰ ਅਜ ਤੱਕ ਕਿਸੇ ਨੇ ਪੜਿਆ ਸਾਬ ਤੁਸੀਂ ਮੇਰੇ ਤੋਂ ਸਿਆਣਾ ਜੇ ਆਲੀ ਗੱਲਾਂ ਛੱਡੋ ਤੁਸੀਂ ਜੋ ਐ ਉਹਦੇ ਤੇ ਗੱਲ ਕਰੋ ਤੇਰਾ ਅੱਛਾ ਤੁਹਾਨੂੰ ਵੈਨ ਨਹੀਂ ਦਿਸ ਰਹੀ ਬਾਹਰ ਕੜੀ ਤੁਹਾਨੂੰ ਜੇ ਪੜੀ ਜਾਣੇ ਤੁਸੀਂ ਜੇ ਫਾਰਮ ਤਾਂ ਕਿਸਾਨ ਬਣਾ ਕੇ ਲੈ ਕੇ ਆ ਹੁਣ ਉਹਨਾਂ ਨੂੰ ਉਹਦਾ ਫਸਲ ਦਿਖਾਉਣਾ ਸੁਨੀਲ ਜਾਖੜ ਸੁਨੀਲ ਦਾ ਮਹਤਾਜ ਨਹੀਂ ਸੰਦੀਪ ਜਾਖੜ ਸੁਨੀਲ ਦਾ ਮਹਤਾਜ ਨਹੀਂ ਉਹ ਆਪਣੇ ਫੈਸਲੇ ਦਾ ਆਪਣੇ ਆਪ ਉਹ ਬਕਾਇਦਾ ਕਹਿੰਦੇ ਕਿ ਮੇਰੇ ਚਾਚਾ ਜੀ ਜਾਣ ਕੇ ਮੈਂ ਉਹ ਚਾਚਾ ਜੀ ਦਾ ਜਿੱਥੇ